ਤੁਸੀਂ ਨੋਟ ਕੀਤਾ ਹੋਣਾ ਕਿ ਸਾਡਾ ਜਿਹੜਾ ਮੁੱਖ ਮੰਤਰੀ ਆ ਉਹ ਤਾਂ ਮਕਰਾ ਹੋ ਕੇ ਤੇ ਬਿਮਾਰ ਹੋ ਕੇ ਹਸਪਤਾਲ ਭਰਤੀ ਹੋਇਆ ਪਿਛਲੇ ਹੜਾ ਦੇ ਸਿਲਸਿਲੇ ਦੇ ਵਿੱਚ ਮੇਰਾ ਖਿਆਲ ਆ ਉਹਨੂੰ ਨਿਮੋਸ਼ੀ ਹੋਈ ਕਿ ਮੈਂ ਕੁਝ ਵੀ ਨਹੀਂ ਕਰ ਸਕਿਆ ਮੈਂ ਨਿਹੱਥਾ ਆ ਮਾਂ ਔਰ ਇਸ ਨਿਮੋਸ਼ੀ ਵਿੱਚ ਪ੍ਰੋਬੇਬਲੀ ਉਹ दारू-ਦੂਰੂ ਜ਼ਿਆਦਾ ਪਿੰਦਾ ਰਿਹਾ ਔਰ ਤੁਸੀਂ ਸਾਰੀਆਂ ਵੀਡੀਓਜ਼ ਅੱਛੀ ਤਰ੍ਹਾਂ ਦੇਖਿਆ ਮੈਂ ਜੋ ਗੱਲ ਕਰ ਰਿਹਾ ਬਿਲਕੁਲ ਤੱਤ ਜੀ ਗੱਲ ਕਰ ਰਿਹਾ ਜਦੋਂ ਉਹਨੇ ਦੇਖਿਆ ਕਿ ਮੇਰੇ ਪੱਲੇ ਕੁਝ ਨਹੀਂ ਗਾ ਮੇਰੀ ਸਰਕਾਰ ਦਿੱਲੀ ਦੇ ਲੋਕੀ ਆਣ ਕੇ ਕਬਜ਼ਾ ਕਰ ਗਏ ਨੇ ਉਹਨੇ ਇੱਕ ਕਿਸਮ ਦਾ ਆਪਣੀ ਹਾਰ ਮੰਨ ਕੇ ਤੇ ਉਸਨੇ ਆਪਣੇ ਸਿਹਤ ਦਾ ਬਹਾਨਾ ਬਣਾ ਕੇ ਤੇ ਫੋਟਸ ਹਸਪੀਟਲ ਤੱਕ ਚੋਨਾ ਮਨੀਸ਼ ਸੋਡਿਆ ਤੇ ਕੇਜਰੀਵਾਲ ਇਹਨਾਂ ਨੂੰ ਕਹਿੰਨੇ ਆ ਅਧਿਕਾਰ ਦਿੱਤਾ ਕਿ ਸਾਡੇ ਸੂਬੇ ਪੰਜਾਬ ਵਰਗਾ ਜਿਹੜਾ ਇੱਕ ਬੜਾ ਯੋਧਿਆਂ ਦਾ ਸੂਬਾ ਇਹ ਸਾਡੇ ਤੇ ਆਣ ਕੇ ਰਾਜ ਕਰ ਰਹੇ ਨੇ ਸਾਡੀਆਂ ਸਰਕਾਰੀ ਨੀਤੀਆਂ ਦੇ ਉੱਤੇ ਫੈਸਲੇ ਲੈ ਲੈ ਰਹੇ ਨੇ ਔਰ ਫਿਰ ਇਹਨਾਂ ਦੇ ਜਿਹੜੇ ਦੁੱਕੀ ਆਗੂ ਨੇ ਸੌਰੀ ਗਲਤ ਕਹਤਾ ਜਿਹੜੇ ਇਹਨਾਂ ਦੇ ਹੱਥ ਟੋਕੇ ਆਗੂ ਨੇ ਸੌਰਵ ਭਰਦਵਾਜ ਉਹ ਦਿੱਲੀ ਵਿੱਚ ਸਵਾਲ ਉਠਾ ਰਿਹਾ ਕਿ ਰੇਖਾ ਗੁਪਤਾ ਜਿਹੜੀ ਚੀਫ ਮਿਨਿਸਟਰ ਹੈ ਦਿੱਲੀ ਦੀ ਉਹ ਜਦੋਂ ਸਰਕਾਰੀ ਮੀਟਿੰਗ ਕਰਦੀ ਆ ਤੇ ਉਹਦੀ ਸਰਕਾਰੀ ਮੀਟਿੰਗ ਦੇ ਵਿੱਚ ਨਾ ਉਹਦਾ ਹਸਬੰਡ ਹੈ ਕੀ ਨਾ ਸ਼ਾਇਦ ਉਹਦਾ ਮਨੀਸ਼ ਗੁਪਤਾ ਉਹ ਕਿਉਂ ਪੁੱਛਣਾ ਚਾਹਣਾ ਉਥੇ ਤਾਂ ਤੁਸੀਂ ਇਲਜ਼ਾਮ ਲਾਉਨੇ ਹੋ ਬੀਜੇਪੀ ਦੇ ਕਿ ਉਹਦੀ ਰੇਖਾ ਗੁਪਤਾ ਦਾ ਘਰ ਵਾਲਾ ਸਰਕਾਰੀ ਮੀਟਿੰਗ ਵਿੱਚ ਤੁਸੀਂ ਤਾਂ ਸਰਕਾਰ ਹੀ ਚਲਾ ਰਹੇ ਹੋ ਇੱਥੇ ਉਹ ਤਾਂ ਬੈਠਾ ਕਿਤੇ ਕੋਨੇ ਤੇ ਤੇ ਤੁਸੀਂ ਤਾਂ ਸਾਡੀ ਸਰਕਾਰ ਤੇ ਕਬਜ਼ਾ ਕੀਤਾ ਹੋਇਆ ਸਾਡੇ ਪੰਜਾਬ ਦੀ ਸਰਕਾਰ ਤੇ ਆਮ ਆਦਮੀ ਪਾਰਟੀ ਨੇ ਕਬਜ਼ਾ ਕੀਤਾ ਔਰ ਸਸੋਡੀਆਂ ਨੇ ਪਿਛਲੇ ਦਿਨ ਅੱਜ ਕੀ ਕਿਹਾ ਕਿ ਅਸੀਂ ਹਰ ਹਾਲ 2027 ਚ ਪੰਜਾਬ ਤੇ ਕਬਜ਼ਾ ਕਰਨਾ ਵਾ ਸਾਮ-ਦਾਮ ਡੰਡ ਭੇਦ ਲੜਾਈ ਝਗੜਾ ਕੁਐਸਚਨ ਆਨਸਰ ਕੁਝ ਵੀ ਕਰਨਾ ਪੜੇ ਪੰਜਾਬ 'ਚ ਅਸੀਂ ਸਰਕਾਰ ਬਣਾਈ ਪੰਜਾਬ ਹੜਾਂ ਦੀ ਮੁਸ਼ਕਲ ਚ ਆਪਾਂ ਸਾਰੇ ਜਾਣਦੇ ਲਗਾਤਾਰ ਨਿਰੰਤਰ ਸਾਰੇ ਪੰਜਾਬ ਦੇ ਵਿੱਚ ਜਿਹੜੇ ਵੀ اخਲਾਕੀ ਲੋਕ ਆ ਚੰਗੇ ਲੋਕ ਨੇ ਦਾਨੀ ਸੱਜਣ ਨੇ ਉਹ ਆਪਣੇ ਆਪਣੇ ਇਲਾਕਿਆਂ ਦੇ ਵਿੱਚ ਬਹੁਤ ਵੱਡੇ ਪੱਦਰ ਦੇ ਉੱਤੇ ਹਰ ਪੀੜਤਾ ਦੀ ਜਿੰਨੀ ਵੀ ਮਦਦ ਹੋ ਸਕਦੀ ਆ ਉਹ ਕਰ ਰਹੇ ਨੇ ਬੇਜ਼ੁਬਾਨਿਆਂ ਲਈ ਕਰ ਰਹੇ ਨੇ ਰਾਸ਼ਨ ਦੀ ਸ਼ਕਲ ਚ ਕਰ ਰਹੇ ਨੇ ਗਰੀਬਾਂ ਦੇ ਕਰ ਰਹੇ ਨੇ ਇਸੇ ਤਰ੍ਹਾਂ ਹੀ ਅਸੀਂ ਵੀ ਲਗਾਤਾਰ ਜਿੰਨੇ ਜੋਗੇ ਹਾਂ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸਾਰੇ ਅਸੀਂ ਲਗਾਤਾਰ ਮਦਦ ਕਰ ਰਹੇ ਅੱਜ ਅਸੀਂ ਪਹੁੰਚੇ ਆਂ ਇੱਕ ਵਾਰ ਫਿਰ ਦੁਬਾਰਾ ਪਿੰਡ ਪੰਡਾਲਪੀਟ ਇਹ ਪਿੰਡ ਜਿਹੜਾ ਹੈ ਇਹ ਕਾਫੀ ਵੱਡਾ ਸਾਡੇ ਖਲਕਾ ਭਲੱਤ ਦਾ ਪਿੰਡ ਆ ਔਰ ਇਹ ਬਿਲਕੁਲ ਦਰਿਆ ਬਿਆਸ ਤੁਸੀਂ ਬੰਦ ਦੇ ਉੱਤੇ ਸਥਿਤ ਇਹਨਾਂ ਦੇ ਕਿਸਾਨਾਂ ਦੀ ਜ਼ਿਮੀਂਦਾਰਾਂ ਦੀ ਬਹੁਤ ਸਾਰੀ ਜ਼ਮੀਨ ਜਿਹੜੀ ਭੰਡਾਲ ਬੇੜ ਦੀ ਉਹ ਦਰਿਆ ਦੇ ਖੇਤਰ ਦੇ ਅੰਦਰ ਆ ਔਰ ਦਰਿਆ ਦੇ ਅੰਦਰ ਆਉਣ ਕਰਕੇ ਇਹਨਾਂ ਦਾ ਸਮਝ ਲਓ ਕਿ ਫਸਲ ਦਾ 100% ਨੁਕਸਾਨ ਹੋ ਗਿਆ ਤੇ ਬਾਕੀ ਜਿਹੜੇ ਗਰੀਬ ਤਪਕੇ ਨੇ ਉਹਨਾਂ ਦੇ ਘਰਾਂ ਦੇ ਵਿੱਚ ਬਾਲਿਆਣੀ ਛੱਤਾਂ ਚੂਗੀਆਂ ਬੁਰੀ ਹਾਲਤ ਪਸ਼ੂਆਂ ਦਾ ਚਾਰਾ ਨਾ ਹੋਣ ਕਰਕੇ ਤੇ ਅੱਜ ਅਸੀਂ ਇਹਨਾਂ ਦੀ ਵਾਸਤੇ ਆ ਕੁਝ ਜਿੱਦਾਂ ਕਹਿੰਦੇ ਕਿ ਛੋਟੀ ਜੀ ਅਮਦਦ ਪੇ ਜ਼ੁਬਾਨਿਆਂ ਵਾਸਤੇ ਲੈ ਕੇ ਆਏ ਆਚਾਰ ਪਸ਼ੂਆਂ ਲਈ ਔਰ ਇਸ ਤੋਂ ਬਾਅਦ ਅਸੀਂ ਨੂਰਪੁਰ ਜਨੂਹਾਂ ਸਾਡਾ ਇੱਕ ਹੋਰ ਪਿੰਡ ਹੈ ਉੱਥੇ ਵੀ ਜਾ ਕੇ ਇਹ ਮਦਦ ਕਰਨੀ। ਦੋਸਤੋ ਇਹ ਤਾਂ ਚਲੋ ਹੋ ਗਈ ਹੜਾਂ ਦੀ ਗੱਲ ਲੇਕਿਨ ਕੁਸੀ ਨੋਟ ਕੀਤਾ ਹੋਣਾ ਕਿ ਸਾਡਾ ਜਿਹੜਾ ਮੁੱਖ ਮੰਤਰੀ ਆ ਉਹ ਤਾਂ ਮਕਰਾ ਹੋ ਕੇ ਤੇ ਬਿਮਾਰ ਹੋ ਕੇ ਹਸਪਤਾਲ ਭਰਤੀ ਹੋ ਗਿਆ। ਪਿਛਲੇ ਹੜਾਂ ਦੇ ਸਿਲਸਿਲੇ ਦੇ ਵਿੱਚ ਮੇਰਾ ਖਿਆਲ ਉਹਨੂੰ ਨਿਮੋਸ਼ੀ ਹੋਈ ਕਿ ਮੈਂ ਕੁਝ ਵੀ ਨਹੀਂ ਕਰ ਸਕਿਆ ਮੈਂ ਨਿਹੱਥਾ ਆ ਮਾਂ ਔਰ ਇਸ ਨਿਮੋਸ਼ੀ ਵਿੱਚ ਪ੍ਰੋਬੇਬਲੀ ਉਹ दारू-ਦੂਰੂ ਜ਼ਿਆਦਾ ਪਿੰਦਾ ਰਿਹਾ ਔਰ ਤੁਸੀਂ ਸਾਰੀਆਂ ਵੀਡੀਓਜ਼ ਅੱਛੀ ਤਰ੍ਹਾਂ ਦੇਖਿਆ ਮੈਂ ਜੋ ਗੱਲ ਕਰ ਰਿਹਾ ਬਿਲਕੁਲ ਤੱਥ ਜੀ ਗੱਲ ਕਰ ਰਿਹਾ ਜਦੋਂ ਉਹਨੇ ਦੇਖਿਆ ਕਿ ਮੇਰੇ ਪੱਲੇ ਕੁਝ ਨਹੀਂਗਾ ਮੇਰੀ ਸਰਕਾਰ ਦਿੱਲੀ ਦੇ ਲੋਕੀ ਆਣ ਕੇ ਕਬਜ਼ਾ ਕਰ ਗਏ ਨੇ ਉਹਨੇ ਇੱਕ ਕਿਸਮ ਦਾ ਆਪਣੀ ਹਾਰ ਮੰਨ ਕੇ ਤੇ ਉਸਨੇ ਆਪਣੇ ਸਿਹਤ ਦਾ ਬਹਾਨਾ ਬਣਾ ਕੇ ਤੇ ਫੋਟਸ ਹਸਪੀਟਲ ਦਾਖਲ ਹੋ ਗਿਆ داخل ਤਾਂ ਵੈਸੇ ਇਹਨਾਂ ਨੂੰ ਆਮ ਆਦਮੀ ਕਲੀਨਿਕ ਹੋਣਾ ਚਾਹੀਦਾ ਸੀ ਜਿਹੜੀ ਕਹਿੰਦੇ ਵਰਲਡ ਕਲਾਸ ਆ ਅਮਰੀਕਨ ਲੈਵਲ ਦੀ ਆ ਪਰ ਚਲੋ ਔਰ ਸਾਡੀ ਅਰਦਾਸ ਹੈ ਕਿ ਭਗਵੰਤਮਾਨ ਜਿੱਦਾਂ ਦਾ ਵੀ ਦਾਖਲ ਹੋਇਆ ਫਰਜ਼ੀ ਹੋਇਆ ਆ ਸਹੀ ਹੋਇਆ ਉਹ ਸਿਹਤ ਉਹਦੀ ਠੀਕ ਹੋਵੇ ਧਿਆਨ ਕੇ ਦੁਬਾਰਾ ਕਮਾਂਡ ਸੰਭਾਲੇ ਲੇਕਿਨ ਮੈਂ ਪੁੱਛਣਾ ਚਾਹੁੰਨਾ ਮਨੀਸ਼ ਸੋਡਿਆ ਤੇ ਕੇਜਰੀਵਾਲ ਇਹਨਾਂ ਨੂੰ ਕਹਨੇ ਅਧਿਕਾਰ ਦਿੱਤਾ ਕਿ ਸਾਡੇ ਸੂਬੇ ਪੰਜਾਬ ਵਰਗਾ ਜਿਹੜਾ ਇੱਕ ਬੜਾ ਯੋਧਿਆਂ ਦਾ ਸੂਬਾ ਇਹ ਸਾਡੇ ਧਿਆਨ ਕੇ ਰਾਜ ਕਰ ਰਹੇ ਨੇ ਸਾਡੀਆਂ ਸਰਕਾਰੀ ਨੀਤੀਆਂ ਦੇ ਉੱਤੇ ਫੈਸਲੇ ਲੈ ਲੈ ਰਹੇ ਨੇ ਔਰ ਫਿਰ ਇਹਨਾਂ ਦੇ ਜਿਹੜੇ ਦੁੱਕੀ ਆਗੂ ਨੇ ਸੌਰੀ ਗਲਤ ਕਹਤਾ ਜਿਹੜੇ ਇਹਨਾਂ ਦੇ ਹੱਥ ਟੋਕੇ ਆਗੂ ਨੇ ਸੌਰਵ ਭਰਦਵਾਜ ਉਹ ਦਿੱਲੀ ਵਿੱਚ ਸਵਾਲ ਉਠਾ ਰਿਹਾ ਕਿ ਰੇਖਾ ਗੁਪਤਾ ਜਿਹੜੀ ਚੀਫ ਮਿਨਿਸਟਰ ਹੈ ਦਿੱਲੀ ਦੀ ਉਹ ਜਦੋਂ ਸਰਕਾਰੀ ਮੀਟਿੰਗ ਕਰਦੀ ਹੈ ਤੇ ਉਹਦੀ ਸਰਕਾਰੀ ਮੀਟਿੰਗ ਦੇ ਵਿੱਚ ਨਾ ਉਹਦਾ ਹਸਬੰਡ ਹੈ ਕੀ ਨਾਂ ਸ਼ਾਇਦ ਉਹਦਾ ਮਨੀਸ਼ ਗੁਪਤਾ ਉਹ ਕਿਉਂ ਬੈਠਾ ਵਾ ਬਸ ਇਸ ਗੱਲ ਤੇ ਵਿਵਾਦ ਉਠਾਇਆ ਐਨਡੀ ਟੀਵੀ ਨੈਸ਼ਨਲ ਟੀਵੀ ਨੇ ਪੂਰੀ ਗੱਲ ਚੱਕ ਲਈ ਕਿ ਆਪ ਨੇ ਇਲਜ਼ਾਮ ਲਗਾਇਆ ਕਿ ਆ ਬੀਜੇਪੀ ਕੀ ਚੀਫ ਮਨਿਸਟਰ ਕਾ ਘਰ ਵਾਲਾ ਮਨੀਸ਼ ਗੁਪਤਾ ਸਰਕਾਰੀ ਮੀਟਿੰਗ ਮੇ ਕਿਵੇਂ ਬੈਠਾ ਹੈ ਔਰ ਜਿਹੜਾ ਇਹਨਾਂ ਦਾ ਸੰਦੀਪ ਭਾਰਦਵਾਜ ਕੇ ਸੁਰੇਸ਼ ਭਾਰਦਵਾ ਜੋ ਵੀ ਉਹਦਾ ਪ੍ਰਧਾਨ ਹੈ ਦਿੱਲੀ ਦਾ ਆਮ ਆਦਮੀ ਦਾ ਉਹਨੇ ਕੋਰਟ ਕੀਤਾ ਇੱਕ ਫੁਲੇਰਾ ਵੈਬ ਟੀਵੀ ਚੈਨਲ ਚੱਲਦਾ ਜਿਹਦੇ ਚ ਇੱਕ ਸਰਪੰਚ ਹੁੰਦੀ ਆ ਔਰਤ ਤੇ ਉਹਦਾ ਘਰ ਵਾਲਾ ਜਿਹੜਾ ਵਾ ਉਹ ਕੰਮ ਚਲਾਉਂਦਾ ਵਾ ਬਤੌਰ ਸਰਪੰਚ ਯਾਨੀ ਕਿ ਉਹਨੇ ਕਿਹਾ ਕਿ ਇਹ ਡੀ ਫੈਕਟੋ ਸਰਪੰਚ ਆ ਤੇ ਪਹਿਲਾਂ ਆ ਵੀਡੀਓ ਸੁਣੋ ਕਿ ਜਿਹੜਾ ਸਸੋਡਿਆ ਜਿਹਦੀ ਜਿੰਨਾ ਜਿਹੜੇ ਲੋਕਾਂ ਨੇ ਦਿੱਲੀੋਂ ਹਰਾ ਕੇ 2-2000 ਘਟਾਲੇ ਵਿੱਚ ਜ਼ਿੰਮੇਵਾਰ ਨੇ ਉਹਨਾਂ ਨੂੰ ਉੱਥੋਂ ਦਿੱਲੀੋਂ ਭਜਾ ਦਿੱਤਾ ਕੀ ਉਹ ਪੰਜਾਬ ਵਿੱਚ ਅ ਬਿਨਾ ਕਿਸੇ ਸਰਕਾਰੀ ਪੋਜੀਸ਼ਨ ਤੋਂ ਕੀ ਪੰਜਾਬ ਦੇ ਵਿੱਚ ਉਹ ਸਾਡੇ ਸਿਰ ਤੇ ਨਹੀਂ ਬੈਠੇ ਆਣ ਕੇ ਸਾਡੇ ਸਰਕਾਰੀ ਫੈਸਲੇ ਜਿਹੜੇ ਭਗਵੰਤ ਮਾਨ ਨੂੰ ਸੁਣਾਉਣੇ ਚਾਹੀਦੇ ਆ ਜੇ ਭਗਵੰਤ ਮਾਨ ਬਿਮਾਰ ਆ ਤੇ ਸਾਡੇ ਮਨਿਸਟਰ 18 ਨੇ ਕਿ 16 ਨੇ ਉਹਨਾਂ ਨੂੰ ਆਣ ਕੇ ਸਰਕਾਰੀ ਸੁਣਾਉਣਾ ਚਾਹੀਦਾ ਕਿ ਅਸੀਂ ਜਲਦੀ ਨਾਲ ਮਾਈਨਿੰਗ ਦਾ ਇੱਕ ਫੈਸਲਾ ਲੈ ਰਹੇ ਆ ਤੇ ਜਿਹਦੇ ਨਾਲ ਕੀ ਆ ਕਿ ਜਿਹੜਾ ਜਿਹਦੇ ਕਿਸਾਨ ਦੇ ਜ਼ਮੀਨ ਵਿੱਚ ਕੋਈ ਰੇਤਾ ਜਮਾ ਹੋ ਗਈ ਹੈ ਹੜਾਂ ਦੇ ਕਰਕੇ ਉਹ ਆਪਣੀ ਰੇਤਾ ਪੁੱਟ ਸਕਦਾ ਅਸੀਂ ਮਾਈਨਿੰਗ ਪਾਲਿਸੀ ਵਿੱਚ ਤਬਦੀਲੀ ਕਰ ਰਹੇ ਹਾਂ ਕੋਈ ਸਾਡਾ ਮਨਿਸਟਰ ਸੁਣਾਵੇ ਕੋਈ ਭਗਵੰਤਮਾਨ ਸੁਣਾਵੇ ਸਾਨੂੰ ਸਮਝ ਆਉਂਦੀ ਹੈ ਲੇਕਿਨ ਮਨੀਸ਼ ਸੋਡਿਆ ਜਿਹੜਾ ਇੱਕ ਕਰਪਟ ਟੈਂਟਡ ਲੀਡਰ ਆ ਜਿਹਦੇ ਤੇ 2000 ਕਰੋੜ ਦਾ ਸ਼ਰਾਬ ਦਾ ਘੁਟਾਲਾ ਜੇਲਾਂ ਚ ਰਹੇ ਨੇ ਉਹ ਸਾਡੇ ਨੂੰ ਪੰਜਾਬ ਦੀਆਂ ਨੀਤੀਆਂ ਦਾ ਐਲਾਨ ਕਰ ਰਹੇ ਨੇ ਤੇ ਭਾਰਤਵਾਦ ਸਾਹਿਬ ਤੁਹਾਨੂੰ ਪੁੱਛਣਾ ਚਾਹੁੰਦਾ ਉਥੇ ਤਾਂ ਤੁਸੀਂ ਇਲਜ਼ਾਮ ਲਾਉਨੇ ਹੋ ਬੀਜੇਪੀ ਦੇ ਕਿ ਉਹਦੀ ਰੇਖਾ ਗੁਪਤਾ ਦਾ ਘਰ ਵਾਲਾ ਸਰਕਾਰੀ ਮੀਟਿੰਗ ਵਿੱਚ ਤੁਸੀਂ ਤਾਂ ਸਰਕਾਰ ਹੀ ਚਲਾ ਰਹੇ ਹੋ ਇੱਥੇ ਉਹ ਤਾਂ ਬੈਠਾ ਕਿਤੇ ਕੋਨੇ ਤੇ ਤੇ ਤੁਸੀਂ ਤਾਂ ਸਾਡੀ ਸਰਕਾਰ ਤੇ ਕਬਜ਼ਾ ਕੀਤਾ ਹੋਇਆ ਸਾਡੇ ਪੰਜਾਬ ਦੀ ਸਰਕਾਰ ਤੇ ਆ ਆਮ ਆਦਮੀ ਭੋਕਰ ਪਾਰਟੀ ਨੇ ਕਬਜ਼ਾ ਕੀਤਾ ਔਰ ਸਸੋਡੀਆਂ ਨੇ ਪਿਛਲੇ ਦਿਨਾਂ ਅੱਜ ਕੀ ਕਿਹਾ ਕਿ ਅਸੀਂ ਹਰ ਹਾਲ 2027 ਚ ਪੰਜਾਬ ਤੇ ਕਬਜ਼ਾ ਕਰਨਾ ਵਾ ਸਾਮਦਾਮ ਡੰਡ ਭੇਦ ਲੜਾਈ ਝਗੜਾ ਕੁਐਸਚਨ ਆਨਸਰ ਕੁਝ ਵੀ ਕਰਨਾ ਪੜੇ ਪੰਜਾਬ 'ਚ ਅਸੀਂ ਸਰਕਾਰ ਬਣਾਵਾਂਗੇ ਇਹ ਆ ਇਹਨਾਂ ਦੇ 도ਗਲੇ ਚਿਹਰੇ ਆ ਸੁਣੋ ਕੱਲ ਮਨੀਸ਼ ਸੋਡਿਆ ਸਾਡੀ ਮਾਈਨਿੰਗ ਪਾਲਿਸੀ ਦਾ ਐਲਾਨ ਕਰ ਰਿਹਾ ਸੁਣਿਓ ਜਰਾ ਕਰਨ ਏਅਰਪਲੇਨ ਮੂਡ ਕਰਕੇ ਤਾਂ ਨਹੀਂ ਚੱਲਦਾ ਇੱਕ ਪਿੰਡ ਹੋਲਡ ਕਰੋ ਵਾ ਤੁਹਾਨੂੰ ਸੁਣਾਉਣਾ ਹੀ ਚਾਹਣਾ ਵਾ इससे खेत हमेशा के लिए बर्बाद हो जाएंगे हमारे तो ये बात मैंने कल मान साहब से भी की थी मान साहब ने भी ये बताया सीएम साहब ने की मैं भी जब जा रहा हूँ तो लोग उनसे भी फीडबैक दे रहे हैं कि इस पर तुरंत हमें डिसीजन लेना वॉल्यूम पूरा और कल मान साहब ने बताया कि अभी वो हॉस्पिटल में है उन्होंने ऑफिसर के साथ भी बात कर दी है इस पर अगले एक दो दिन में तुरंत वो पॉलिसी लेके आएंगे और किसानों को रेता निकालने की अनुमति ਇਹ ਤਰ੍ਹਾਂ ਸੇ ਕਿਸਾਨਾਂ ਨੂੰ ਆਪਣੇ ਆਪਣੇ ਖੇਤੋਂ ਸੇ ਰੇਤ ਦੀ ਮਾਈਨਿੰਗ ਕੀ ਇਜਾਜ਼ਤ ਦਿੱਤੀ ਜਾਏਗੀ। ਅੱਛਾ ਚਲੋ ਇੱਕ ਕੋਟ ਦਾ ਭਾਵਾਂ ਕਰ ਰਿਹਾ ਵਾ ਭਗਵੰਤ ਮਾਨ ਨੂੰ ਪਰ ਇਹ ਐਲਾਨ ਕਰਨ ਵਾਲਾ ਕੌਣ ਹੁੰਦਾ? ਇਹੀ ਜਿਹੜਾ ਮਤਲਬ ਕਿ ਜਿਹੜੇ 16 17 ਮੈਂਬਰ ਨੇ ਭਗਵੰਤ ਮਾਨ ਦੀ ਕੈਬਨਿਟ ਦੇ ਉਹ ਬੰਦੂਆਂ ਮਜ਼ਦੂਰੀ ਨਿਕਲੇ ਨਾ। ਇਹ ਐਲਾਨ ਤਾਂ ਉਹਨਾਂ ਨੂੰ ਕਰਨਾ ਚਾਹੀਦਾ ਸੀ ਕਿ ਭਗਵੰਤ ਨਾਲ ਗੱਲ ਹੋ ਗਈ ਆ ਤੇ ਅਸੀਂ ਰੇਤਾਂ ਕੱਢਣ ਦੀ ਆਗਿਆ ਜਲਦੀ ਦੇਾਂਗੇ। ਅੱਛਾ ਕਹਿੰਦੇ ਜੀ ਕਿ ਰੇਖਾ ਗੁਪਤਾ ਦਾ ਘਰ ਵਾਲਾ ਸਰਕਾਰੀ ਮੀਟਿੰਗ ਅੱਜ ਕੋਪਿੰਦਾ ਆ ਫੋਟੋ ਦਿਖਾਓ ਜਰਾ ਇੱਕ ਵਾਰੀ ਆ ਫੋਟੋ ਹੈ ਜੀ ਸੇ ਸੁੱਟ ਗਿਆ ਪਿੱਛੇ ਸ਼ੀਰ ਲੱਗਾ ਹੋਇਆ ਆ ਲੱਗੇ ਖੱਬੇ ਸੱਜੇ ਸਾਰੇ ਮੰਤਰੀ ਸੰਤਰੀ ਬੰਦੂਆ ਮਜ਼ਦੂਰ ਬੈਠੇ ਨੇ ਕੀ ਇਹ ਸਾਡੀ ਸਰਕਾਰ ਦੇ ਅਨਧਿਕਾਰਿਤ ਕਬਜ਼ਾ ਨਹੀਂਗਾ ਅੱਛਾ ਇੱਥੇ ਹੀ ਬਸ ਨਹੀਂ ਇੱਕ ਫੋਟੋ ਤੁਹਾਨੂੰ ਹੋਰ ਦਿਖਾਉਣਾ ਮੈਂ ਕੀ ਕੇਜਰੀਵਾਲ ਜਿਹਦਾ ਕੋਈ ਪੰਜਾਬ ਨਾਲ ਸਰੋਕਾਰ ਨਹੀਂ ਕੇਜਰੀਵਾਲ ਜਿਹੜਾ ਕਿਸੇ ਕਨਸਟੀਟਿਊਸ਼ਨਲ ਪੋਸਟ ਤੇ ਬੈਠਾ ਨਹੀਂਗਾ ਕੀ ਇਹ ਪੰਜਾਬ ਦੇ ਇੰਪੋਰਟੈਂਟ ਸਰਕਾਰੀ ਅਦਾਰਿਆਂ ਦਾ ਉਦਘਾਟਨ ਕਰ ਸਕਦਾ ਵਾ ਨੀ ਪੱਥਰਾਂ ਤੇ ਨਾਮ ਲਿਖਾ ਸਕਦਾ ਵਾ ਇਸ ਤੋਂ ਇਲਾਵਾ ਹੋਰ ਵੀ ਛੋਟੀਆਂ-ਮੋਟੀਆਂ ਫੋਟਵਾਂ ਨੇ ਆ ਲਓ ਆ ਫਿੱਤੇ ਕੱਟ ਰਹੇ ਨੇ ਇੱਥੇ ਪੰਜਾਬ ਦੇ ਵਿੱਚ ਆਣ ਕੇ ਇਹਨਾਂ ਨੂੰ ਕਨੇ ਅਧਿਕਾਰ ਦਿੱਤਾ ਵਾ ਇਸ ਲਈ ਮੇਰੇ ਵੀਰੋ ਮੈਂ ਤਾਂ ਸਿਰਫ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਜਿਹੜੀ ਦੋਗਲੀ ਨੀਤੀ ਆ ਨਾ ਆਮ ਆਦਮੀ ਪਾਰਟੀ ਦੀ ਬੋਕਰ ਪਾਰਟੀ ਦੀ ਇਹਦਾ ਖੁਲਾਸਾ ਹੋ ਚੁੱਕਾ ਵਾ ਸਾਰੀ ਦੁਨੀਆ 'ਚ ਹੋ ਚੁੱਕਾ ਵਾ ਔਰ ਪੰਜਾਬ ਦੇ ਵਿੱਚ ਜਿਸ ਵੱਡੇ ਪੱਧਰ ਦੇ ਉੱਤੇ ਇਹਨਾਂ ਦਾ ਵਿਰੋਧ ਹੋ ਰਿਹਾ ਵਾ ਮੈਨੂੰ ਖਿਆਲ ਹੈ ਕੋਈ ਬਸ਼ਰਮ ਬੰਦੇ ਹੋਣਗੇ ਜਿਹੜੇ ਰੋਜ਼ ਦੁਬਾਰਾ ਦੁਬਾਰਾ ਪੋਸਟਾਂ ਪਾਈ ਜਾਂਦੇ ਨੇ ਔਰ ਆਪਣੀਆਂ ਪੋਸਟਾਂ ਦਾ ਆਮ ਆਦਮੀ ਪਾਰਟੀ ਦੇ ਪੇਜ ਤੇ ਪੋਸਟਾਂ ਤੇ ਥੱਲੇ ਕਮੈਂਟ ਹੀ ਪੜ ਲਓ ਤੁਹਾਨੂੰ ਉਹ ਗਾਲ-ਵਲ੍ਹ ਵਰਾ ਰਹੇ ਨੇ ਲੋਕੀ ਪੰਜਾਬ ਦੇ ਕਿਉਂਕਿ ਤੁਸੀਂ ਪੰਜਾਬ ਨਾਲ ਢੁੱਖਾ ਧੜੀ ਕੀਤੀ ਆ ਪੰਜਾਬ ਦੇ ਸਮੇਂ ਸਿਰ ਆਣ ਕੇ ਕਿਸੇ ਦੀ ਮਦਦ ਨਹੀਂ ਕੀਤੀ ਪੰਜਾਬ ਦੇ ਬੰਨਾਂ ਨੂੰ ਤੁਸੀਂ ਮਜ਼ਬੂਤ ਕਰਕੇ ਤੇ ਕਿਸੇ ਤਰ੍ਹਾਂ ਦੀ ਤਿੰਨ ਚਾਰ ਮਹੀਨੇ ਪਹਿਲਾਂ ਕੋਈ ਤਿਆਰੀ ਨਹੀਂ ਕੀਤੀ ਪੰਜਾਬ ਦੇ ਬੰਨ ਜੇ ਟੁੱਟ ਗਏ ਤੁਹਾਡੀ ਮਸ਼ੀਨਰੀ ਤੇ ਤੁਹਾਡੇ ਅਮਲੇ ਨੇ ਆਣ ਕੇ ਲੋਕਾਂ ਦੀ ਕੋਈ ਮਦਦ ਨਹੀਂ ਕੀਤੀ ਆਪ ਮੁਹਾਰੇ ਪੰਜਾਬ ਦੇ ਲੋਕਾਂ ਨੇ ਆਪਣੀ ਮਦਦ ਕੀਤੀ ਆ ਸ਼ਾਇਦ ਸੰਕਟੇ ਕਰੋਨਾ ਦੀ امداد ਹੋ ਚੁੱਕੀ ਆ ਤੇ ਹੁਣ ਸਾਡੀ ਮੰਗ ਆ ਕਿ ਜੇ ਤੁਹਾਡੇ ਚ ਮਾੜੀ ਮੁੱਟੀ ਕੋਈ ਕੋਈ ਸ਼ਰਮ ਪਕਾਇਆ ਹੈ ਉੱਠੋ ਆਪਣੇ ਨਿਕਲੋ ਆ ਜਿਹੜੇ ਪੰਜਾਬੇ ਟੰਕ ਕੇ ਤੁਸੀਂ ਤੁਰੇ ਫਿਰਦੇ ਹੋ ਕਿ ਅਸੀਂ ਜੈਜ਼ਾ ਲੈ ਰਹੇ ਆਂ ਤੁਸੀਂ ਰੋਜ਼ ਇਹ ਕਹਿੰਦੇ ਨਾ ਕਿ ਅਸੀਂ ਜਾਇਜ਼ਾ ਜਾਇਜ਼ਾ ਹੀ ਲਈ ਜਾਣਾ ਚਾਰ-ਪੰਜ ਮਹੀਨੇ ਜਾਇਜ਼ਾ ਹੀ ਲਈ ਜਾਣਾ ਮੈ ਪਤਾ ਤਾਂ ਲੱਗ ਗਿਆ ਸਾਰਿਆਂ ਨੂੰ ਕਿ ਕਿੰਨਾ ਨੁਕਸਾਨ ਹੋਇਆ ਤੁਸੀਂ ਪਜਾਮੇ ਟੰਗ ਕੇ ਕਦੀ ਇੱਧਰ ਜਾਇਜ਼ਾ ਲੈਣ ਚੱਲਿਆ ਕੋਈ ਕਦੀ ਕਿਸ਼ਤੀ 'ਚ ਬੈਠ ਕੇ ਕੇਜਰੀਵਾਲ ਇੱਧਰ ਚੱਲਿਆ ਔਰ ਕੇਜਰੀਵਾਲ ਸਾਡੇ Z ਸਿਕਿਉਰਿਟੀ ਭਗਵੰਤਪਾਨ ਦੀ ਸਾਰੇ ਅਮਲੇ ਨੂੰ ਕਿਵੇਂ ਵਰਤ ਰਿਹਾ ਵਾ ਇਹ ਦੱਸਿਆ ਜਾਵੇ ਮੈਂ ਡੀਜੀਪੀ ਪੰਜਾਬ ਪੁਲਿਸ ਨੂੰ ਪੁੱਛਦਾ ਕਿ ਤੁਸੀਂ ਜਿਹੜਾ Z+ ਸਿਕਿਉਰਿਟੀ ਦਾ ਹਮਲਾ ਉਹਦੀ ਗੱਡੀਆਂ ਚੀਫ ਮਿਨਿਸਟਰ ਦੀਆਂ ਉਹ ਕੇਜਰੀਵਾਲ ਕਿਵੇਂ ਵਰਤ ਰਿਹਾ ਵਾ ਇਥੇ ਬਸ ਨਹੀਂ ਸਾਡਾ ਗਮਾਡਾ ਦਾ ਗੈਸਟ ਹਾਊਸ ਇੱਕ ਬਹੁਤ ਵੱਡਾ ਮੋਹਾਲੀ ਚ ਇਹਨੂੰ ਉਹਦੇ ਤੇ ਸ਼ਾਇਦ ਕਈ ਕਰੋੜ ਰੁਪਏ ਪਹਿਲਾਂ ਖਰਚਾ ਗਿਆ ਕਿ ਕੇਜਰੀਵਾਲ ਨੇ ਇੱਥੇ ਰਹਿਆ ਕਰਨਾ ਆਣ ਕੇ ਇਹਦੀ ਇਹਨੂੰ ਰੈਨੋਵੇਟ ਕੀਤਾ ਜਾਵੇ ਸਾਰਾ ਗੈਸਟ ਹਾਊਸ ਗਮਾਡਾ ਦਾ ਚੰਗਾ ਭਲਾ ਬਣਿਆ ਉਹਨੂੰ ਫਿਰ ਕਰੋੜਾਂ ਰੁਪਏ ਲਾ ਕੇ ਜਿਵੇਂ ਸ਼ੀਸ਼ ਮਹਿਲ ਬਣਾਇਆ ਸੀ ਕੇਜਰੀਵਾਲ ਨੇ ਉਹਨੂੰ ਰੈਨੋਵੇਟ ਕੀਤਾ ਗਿਆ ਔਰ ਫਿਰ ਉਹਦੇ ਚ ਕੇਜਰੀਵਾਲ ਸਾਹਿਬ ਆਣ ਕੇ ਰਹਿ ਰਹੇ ਨੇ ਕੇਜਰੀਵਾਲ ਕੌਣ ਆ ਨਾ ਤਾਂ ਉਹਦੇ ਕੋਲ ਸਭ ਵਿਧਾਨਿਕ ਕੋਈ ਪਦਿਆ ਨਾ ਕੋਈ ਐਮਐਲਏ ਆ ਨਾ ਕੋਈ ਮਨਿਸਟਰ ਆ ਇਸ ਕਰਕੇ ਜੋ ਗੈਰ ਪੰਜਾਬੀਆਂ ਨੇ ਸਾਡੇ ਪੰਜਾਬ ਦੇ ਉੱਤੇ ਕਬਜ਼ਾ ਕੀਤਾ ਉਹਦੀ ਮੈਂ ਸਖਤ ਸ਼ਬਦਾਂ ਚ ਨਿਖੇਧੀ ਕਰਦਾ ਹਾਂ ਔਰ ਮੰਗ ਕਰਦਾ ਕਿ ਪੰਜਾਬ ਵਿੱਚ 50000 ਰੁਪਏ ਕਿੱਲਾ ਪ੍ਰਤੀ ਇਕੜ ਹਰ ਕਿਸਾਨ ਨੂੰ ਮੁਆਵਜ਼ਾ ਦਿੱਤਾ ਜਾਵੇ ਫਸਲ ਦਾ 2.5 ਲੱਖ ਰੁਪਏ ਜਿਨ੍ਹਾਂ ਗਰੀਬਾਂ ਦੇ ਮਕਾਨ ਡਿੱਗ ਗਏ ਨੇ ਉਹਨਾਂ ਨੂੰ ਦਿੱਤਾ ਜਾਵੇ 1 ਲੱਖ ਰੁਪਏ ਜਿਨ੍ਹਾਂ ਦੇ ਪਸ਼ੂ ਮਰ ਗਏ ਨੇ ਔਰ 1 ਸਾਲ ਵਾਸਤੇ ਸਾਡੀ ਜਿਹੜੀ ਰਿਕਵਰੀ ਆ ਬੈਂਕਾਂ ਦੀ ਕੋਆਪਰੇਟਿਵ ਬੈਂਕਾਂ ਦੀ ਲੈਂਡ ਮੌਰਗੇਜ ਬੈਂਕਾਂ ਦੀ ਔਰ ਬੀਜੇਪੀ ਨੂੰ ਕਹੂੰਗਾ ਕਿ ਨੈਸ਼ਨਲਾਈਜ਼ ਬੈਂਕਾਂ ਦੀ ਉਹ ਸਾਰਾ ਕਰਜ਼ੇ ਦੀ ਰਿਕਵਰੀ ਤੇ ਮੋਰੀਟਰੀਅਮ ਲਾ ਕੇ ਰੁਕਿਆ ਜਾਵੇ ਤੇ ਜਿਹੜਾ ਅਗਲੀ ਫਸਲ ਵਾਸਤੇ ਕਣਕ ਲਈ ਬੀਜ ਦਾ ਪ੍ਰਬੰਧ ਕੀਤਾ ਜਾਵੇ ਔਰ ਮਸ਼ੀਨਰੀ ਇਕਵਿਪਮੈਂਟ ਸਰਕਾਰ ਦੇਵੇ ਆਣ ਕੇ ਜਿਹੜਾ ਦਰਿਆਵਾਂ ਦੇ ਵਿੱਚ ਜਿਹੜਾ ਵਾ ਉਹ ਜਿਹੜਾ ਮਿੱਟੀ ਜਮਾ ਹੋ ਜਾਣੀ ਹੜ ਦੇ ਕਰਕੇ ਜਿਹਦੇ ਕਰਕੇ ਕਣਕ ਨਹੀਂ ਬੀਜੀ ਜਾਣੀ ਉਸ ਨੂੰ ਪਰੇ ਕਰਨ ਦੀ ਮਦਦ ਕਰੇ ਸਰਕਾਰ ਇਹ ਸਾਡੀਆਂ ਪੰਜਾਬ ਦੇ ਲੋਕਾਂ ਦੀਆਂ ਮੰਗਾਂ ਨੇ